ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਸੁਖਦੇਵ ਸਿੰਘ ਹੈ ਵੀਰ ਜੀ।
ਅੱਜ ਲੰਗਰ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਮਹਾਰਾਜ ਲੰਗਰ ਇਹ ਪਬਲਿਕ ਦੇ ਸਹਿਯੋਗ ਨਾਲ ਲਾਇਆ ਸੀ। ਲੰਗਰ ਲਾਉਂਦਿਆਂ ਨੂੰ ਵੀ ਸਾਨੂੰ ਘੱਟੋ ਘੱਟ 2010 ਦੇ ਲਾਉਣ ਲੱਗੇ ਹਾਂ ਅਸੀਂ ਲੰਗਰ ਇਹ। ਵੀ ਲੋਕਾਂ ਦੇ ਸਹਿਯੋਗ ਨਾਲ ਸਾਡਾ ਬਹੁਤ ਵਧੀਆ ਲੰਗਰ ਚੱਲ ਰਿਹਾ ਇਹ। ਬਹੁਤ ਵਧੀਆ ਲੋਕ ਸੇਵਾ ਕਰ ਰਹੇ ਨੇ, ਦੁੱਧ ਦੀ ਸੇਵਾ ਵੀ ਕਰ ਰਹੇ ਨੇ, ਪੈਸਿਆਂ ਦੀ ਸੇਵਾ ਵੀ ਆ ਰਹੀ ਹੈ ਸਾਨੂੰ। ਆਲੇ ਦੁਆਲੇ ਜਿੰਨੇ ਵੀ ਸਾਡੇ ਸਹਿਯੋਗੀ ਯਾਰ ਦੋਸਤ ਮਿੱਤਰ ਨੇ, ਸਭ ਸਾਡਾ ਸਾਥ ਦੇ ਰਹੇ ਨੇ। ਹਰੇਕ ਸਾਲ ਅਸੀਂ ਇਸੇ ਤਰ੍ਹਾਂ ਲੰਗਰ ਦੁੱਧ ਦਾ ਲਾਉਂਦੇ ਹਾਂ।
ਕਿੰਨੇ ਟਾਈਮ ਤੋਂ ਲਗਾਤਾਰ ਲਗਾਇਆ?
ਇਹ 2010 ਤੋਂ ਲਾਉਣ ਲੱਗੇ ਹਾਂ ਜੀ ਅਸੀਂ ਇਹ। ਹਰੇਕ ਸਾਲ ਬਾਅਦ ਲਾਈਦਾ ਗੁਰੂਆਂ ਦੀ ਯਾਦ 'ਚ, ਹਰੇਕ ਸਾਲ ਬਾਅਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਜੀ ਲਖਵਿੰਦਰ ਸਿੰਘ ਹੈ ਜੀ। ਸਾਰੀ ਸੰਗਤ ਨੂੰ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ। ਇਹ ਸਾਡਾ ਮਾਛੀਵਾੜਾ ਸਾਹਿਬ ਤੋਂ ਪਿਤਾ ਗੁਰੂ ਗੋਬਿੰਦ ਸਿੰਘ ਦੀ ਛੋਹ ਪ੍ਰਾਪਤ ਹੈ ਜੀ, ਚਰਨਾਂ ਦੀ। ਇੱਥੇ ਗੁਰੂ ਗੋਬਿੰਦ ਸਿੰਘ ਜੀ ਆਪਣਾ ਪੂਰਾ ਪਰਿਵਾਰ ਵਾਰ ਕੇ ਚਮਕੌਰ ਦੀ ਗੜ੍ਹੀ ਤੋਂ ਮਾਛੀਵਾੜਾ ਸਾਹਿਬ ਆਏ ਸੀ ਤੇ ਅੱਜ ਸਭਾ ਤੇ ਚਾਰੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਨ ਵੀ ਹੈਗਾ। ਉਹਨਾਂ ਦੀ ਯਾਦ ਵਿੱਚ ਦੁੱਧ ਦਾ ਲੰਗਰ ਦੀ ਸੇਵਾ ਸਮੂਹ ਸੰਗਤ, ਸਮੂਹ ਦੁਕਾਨਦਾਰ, ਸਮੂਹ ਕੈਂਟਰ ਜੂਨੀਅਰ, ਸਮੂਹ ਮੁਹੱਲੇ ਦੇ ਕੁਝ ਰਾਹਗੀਰ ਜੋ ਵੀ ਦੁੱਧ ਦੀ ਸੇਵਾ ਵੀ ਕਰ ਰਹੇ ਨੇ ਤੇ ਇਹ ਸੇਵਾ ਵਾਸਤੇ ਲਗਾਈ ਆ। ਸਾਰੇ ਸਹਿਯੋਗ ਨਾਲ ਸੇਵਾ ਲਾਈ ਆ ਤੇ ਸੱਚੇ ਪਾਤਸ਼ਾਹ ਇਹਦੀ ਕਿਰਪਾ ਬਣਾਈ ਰੱਖਣ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਜਗਜੀਤ ਸਿੰਘ ਹੈ ਜੀ।
ਅੱਜ ਗੁਰੂ ਕਾ ਲੰਗਰ ਚਲਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਵੀਰ ਜੀ ਹਰੇਕ ਸਾਲ ਲਾਉਂਦੇ ਹਾਂ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਮਾਛੀਵਾੜੇ ਹਰੇਕ ਸਾਲ ਕੁਹਾੜਾ ਰੋਡ ਤੇ ਦੁੱਧ ਦਾ ਲੰਗਰ ਲੱਗਦਾ ਹੈ।
ਕਿੰਨੇ ਟਾਈਮ ਤੋਂ ਲਗਾਤਾਰ ਚਲਾਇਆ ਜਾ ਰਿਹਾ ਹੈ?
ਇਹ ਵੀਰ ਜੀ 10 ਸਾਲ ਹੋ ਗਏ, 10 ਸਾਲ ਲਾਏ, 10 ਸਾਲ ਤੋਂ ਲਾਇਆ ਜਾਂਦਾ ਹੈ।
ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਤਰਨਜੀਤ ਸਿੰਘ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਗੁਰੂ ਕਾ ਲੰਗਰ ਲਗਾਇਆ ਗਿਆ ਹੈ, ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਗੁਰੂ ਦਾ ਲੰਗਰ ਲਗਾਇਆ, ਬੜੇ ਸਾਲਾਂ ਤੋਂ ਲਗਾਇਆ ਲੰਗਰ ਇਹ, ਤੇ ਇਹ ਸਮੂਹ ਕੈਂਟਰ, ਸਮੂਹ ਸੇਵਕਾ ਕੁਹਾੜਾ ਰੋਡ ਤੇ ਲੱਗਾ ਹੈ ਤੇ ਇਹ ਸਾਰੇ ਮਤਲਬ ਰਲ ਮਿਲ ਕੇ ਲਗਾਇਆ। ਕਈ ਸੇਵਾ ਕਿਤੋਂ, ਕਈ ਸੇਵਾ ਲੋਕ ਦਿੰਦੇ ਪਿਆ, ਦੁੱਧ ਦੀ ਵੀ ਸੇਵਾ ਹੋ ਰਹੀ ਹੈ ਤੇ ਪੈਸੇ ਦੀ ਵੀ ਸੇਵਾ ਹੋ ਰਹੀ ਹੈ ਜੀ।
ਕਿੰਨੇ ਟਾਈਮ ਤੋਂ ਲਗਾਤਾਰ ਲਗਾਇਆ ਜਾ ਰਿਹਾ?
ਇਹ ਲੱਗਦਾ ਪਿਆ ਜੀ 13 ਸਾਲਾਂ ਤੋਂ, 2010 ਚ ਲਾਇਆ ਸੀ ਜੀ ਤੇ ਬਹੁਤ ਵਧੀਆ ਚੱਲ ਰਿਹਾ ਬਾਬੇ ਨਾਨਕ ਦੀ ਮਿਹਰ ਨਾਲ ਜੀ।
ਹਰ ਸਾਲ ਲਗਾਏ ਜਾਂਦੇ?
ਹਾਂਜੀ, ਹਾਂਜੀ। ਤੇ ਇਹ ਅਸੀਂ ਤਾਂ ਲਾਉਂਦੇ ਹਾਂ ਕਿਉਂਕਿ ਜਿਹੜੇ ਭਾਈ ਮੋਤੀ ਰਾਮ ਮਹਿਰਾ ਸੀ ਜੀ, ਉਹਨਾਂ ਨੇ ਠੰਡੇ ਬੁਰਜ 'ਚ ਮਾਤਾ ਗੁਜਰ ਕੌਰ ਜੀ ਤੋਂ ਤੇ ਬਾਬਾ ਫਤਿਹ ਸਿੰਘ ਤੇ ਬਾਬਾ ਜ਼ੋਰਾਵਰ ਸਿੰਘ ਜੀ ਨੂੰ ਦੁੱਧ ਪਿਆਇਆ ਸੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।